ਪਰ ਜਦੋਂ ਤੁਸੀਂ ਦੇਖ ਰਹੇ ਹੋ ਬੀਬੀਸੀ ਇੰਟਰਨੈਸ਼ਨਲ ਰੇਡੀਓ ਅੱਜ ਸਿਫੋਜੀਆਂ ਪਿੰਡ ਠੱਠੀਆਂ ਦੇ ਹਾਈਵੇ ਰੋਡ ਤੇ ਜਿੱਥੇ ਕਿ ਰੋਜ਼ ਪ੍ਰਦਰਸ਼ਨ ਕੀਤਾ ਗਿਆ ਵਾ ਜੋ ਕਿ ਨਸ਼ੇ ਦੇ ਖੱਲ ਪਾਉਣ ਨੂੰ ਦਿਨ-ਬਦਨ ਮਾਵਾਂ ਦੇ ਪੁੱਤ ਓਵਰਡੋਜ਼ ਲੈ ਕੇ ਜਿਹੜਾ ਇਹ ਮੋਤਾ ਹੋ ਰਹੀਆਂ ਆ ਉਹਨਾਂ ਦੇ ਸੰਬੰਧ ਦੇ ਵਿੱਚ ਅੱਜ ਹਾਈਵੇ ਰੋਡ ਬਟਾਲਾ ਵਿਖੇ ਰੋ ਹਾਈਵੇ ਰੋਡ ਤੇ ਚੱਕਾ ਜਾਮ ਕਰਕੇ ਅੱਜ ਠੱਠੀਆਂ ਪਿੰਡ ਜਿੱਥੇ ਕਿ ਦਿਨ ਦਿਹਾੜੇ ਨਸ਼ਾ ਤਸਕਰੀ ਬਹੁਤ ਔਰ ਇਹ ਤੇ ਇੱਥੋਂ ਤੁਹਾਨੂੰ ਲਾਈਵ ਤਸਵੀਰ ਆਸੀਂ ਬਾਬਾ ਬਕਾਲਾ ਤੋਂ ਪਿੰਡ ਠੱਠੀਆਂ ਦੇ ਹਾਈਵੇ ਰੋਡ ਤੇ ਚੱਕਾ ਜਾਮ ਅੱਜ ਲੋਕਾਂ ਦੇ ਘਰਾਂ ਦੇ ਕਾਰ ਜਿਹੜੇ ਉਜੜੇ ਮਾਵਾਂ ਦੇ ਉਹ ਵੀ ਇੱਥੇ ਸੜਕ ਤੇ ਮੌਜੂਦ ਆ ਹਾਈਵੇ ਰੋਡ ਦੇ ਉੱਤੇ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਦੇ ਆ ਤੇ ਕੀ ਕਹਿਣਾ ਇਹਨਾਂ ਦਾ ਅੱਜ ਇਹਨਾਂ ਨੂੰ ਜਿਹੜਾ ਮਤਲਬ ਉਹ ਰੋਜ਼ ਮਾਮਾ ਦੇ ਪੁੱਤ ਓਵਰਡੋਜ਼ ਲੈ ਕੇ ਮਾਰ ਰਹੇ ਆ ਕੀ ਇਹਨਾਂ ਦਾ ਵੀ ਕੋਈ ਹੈਗਾ ਇਹਨਾਂ ਦੇ ਵਿੱਚ ਆਪਾਂ ਇਹਨਾਂ ਨਾਲ ਗੱਲਬਾਤ ਕਰਾਉਣੀ ਆ ਤੁਹਾਡੀ ਲਾਈਵ ਤਸਵੀਰ ਆ ਤੁਸੀ ਨਛੇਨਾ ਉਜੜ ਰਹੇ ਘਰਾਂ ਨੂੰ ਦੇਖਦੇ ਹੋਏ ਜਿਲ੍ਹਾ ਅਮਰਸਰ ਦੇ ਪਿੰਡ ਠੱਠੀਆਂ ਵਿਕੇ ਲੋਕਾਂ ਨੇ ਦੁਖੀ ਹੋ ਕੇ ਕਰਤਾ ਰੋੜ ਜਾਮ ਦੁਖੀ ਹੋਏ ਇਲਾਕਾ ਨਿਵਾਸੀਆਂ ਨੇ ਵੀ ਦਿੱਤਾ ਪੂਰਾ ਸਾਥ ਪ੍ਰਸ਼ਾਸਨ ਨੂੰ ਕੋਸਦਿਆਂ ਉਹਨਾਂ ਆਖਿਆ ਕਿ ਅੰਨੀ ਪੀ ਜਾਂਦੀ ਹੈ ਤੇ ਕੁੱਤਾ ਚੱਟੀ ਜਾਂਦਾ ਕਈ ਵਾਰ ਬੇਨਤੀ ਕਰਨ ਦੇ ਬਾਵਜੂਦ ਵੀ ਲਿਖਤੀ ਸ਼ਿਕਾਇਤਾਂ ਦੇਣ ਦੇ ਬਾਵਜੂਦ ਵੀ ਪ੍ਰਣਾਲਾ ਉੱਥੇ ਦਾ ਉੱਥੇ ਹੀ ਹੈ ਪਿੰਡ ਠੱਠੀਆਂ ਨਸ਼ੇ ਦੇ ਵਪਾਰ ਵਿੱਚ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰ ਚੁੱਕਾ ਹੈ ਨਸ਼ੇ ਨੂੰ ਠੱਲ ਪਾਉਣ ਲਈ ਲੋਕ ਉਤਰੇ ਸੜਕਾਂ ਤੇ ਕੀਤਾ ਚੱਕਾ ਜਾਮ ਵੱਡੀ ਗਿਣਤੀ ਵਿੱਚ ਬੀਬੀਆਂ ਵੀ ਆਈਆਂ ਸੜਕਾਂ ਦੇ ਦੱਸੀ ਆਪਣੇ ਘਰਾਂ ਦੀ ਕਹਾਣੀ ਬਾਬਾ ਦੇਸ ਸਿੰਘ ਜੀ ਨੇ ਨਿਛੇੜੀਆਂ ਦੇ ਘਰ ਜਾ ਕੇ ਦਿੱਤੀ ਚਤਾਵਨੀ ਤੇ ਸੀਐਮ ਭਗਵੰਤ ਮਾਨ ਨੂੰ ਨਸ਼ੇ ਬੰਦ ਕਰਨ ਦੀ ਕੀਤੀ ਅਪੀਲ ਆਓ ਦੇਖ ਲਈਏ ਦਰਸ਼ਨ ਕੌਰ ਬਿਦਾਦਪੁਰ ਦੀ ਪੂਰੀ ਰਿਪੋਰਟ ਉਹ ਤੋਂ ਬਾਅਦ ਕੋਈ ਪ੍ਰਸ਼ਾਸਨ ਦੀ ਕੋਈ ਕਚਤੂ ਨਹੀਂ ਹੋਈ ਕੋਈ ਖਿਤਧੂਰੀ ਆਈ ਸਟਿਆਲੇ ਦੇ ਮੁੰਡੇ ਆਉਦੇ ਤਿੰਨ ਤਿੰਨ ਆਟਾ ਬਾਬੇ ਤੇਲੀ ਸ਼ਾਹ ਦੇ ਤਿੰਨ ਤਿੰਨ ਟਾਈਮ ਪੀਗਾ ਲਾਉਂਦੇ ਆ ਕੋਈ ਇੱਥੇ ਸੁਣਾਈ ਨਹੀਂ ਹੁੰਦੀ ਕੋਈ ਇੱਥੇ ਸੋਣ ਨਹੀਂ ਡਿਆ ਨਾਵਲੇ ਪਿੰਡਾਂ ਤੋਂ ਵੀ ਆਣ ਕੇ ਗੰਡੇ ਬਹੁ ਨਿਸ਼ਾਨਾ ਬੇਨਤੀ ਕਰੂੰਗਾ ਸਭ ਭੈਣਾ ਭਾਈਆਂ ਨੂੰ ਫੇਸਬੁੱਕ ਜਿੰਨੇ ਚਲਾਉਂਦੇ ਆ ਸਾਰੇ ਸਾਡੇ ਪਿੰਡ ਦੇ ਵਿੱਚ ਵੀੜੀ ਤੋਂ ਲੈ ਕੇ ਸਿਗਰਟ ਤੋਂ ਲੈ ਕੇ ਤਮਾਕੂ ਸੀ ਦਾ ਸਾਰੇ ਨਸ਼ੇ ਸਾਡੇ ਪਿੰਡ ਦੇ ਵਿੱਚੋਂ ਬੰਦ ਕੀਤੇ ਜਾਣ ਮੈਂ ਸਾਰੇ ਲੋਕਾਂ ਦਾ ਧੰਨਵਾਦ ਕਰੂੰਗਾ ਬੇਨਤੀ ਆਉਣ ਵਾਲੀ ਪੀੜੀ ਆ ਗਾਹਾਂ ਵਾਲੀ ਪੀੜੀ ਆ ਆਉਣ ਵਾਲੀ ਪੀੜੀ ਨਸ਼ੇ ਤੋਂ ਪੱਜ ਆਵੇ ਜੀ ਨਾਮ ਪਰ ਵੀ ਅੱਛਾ ਜੀ ਕੋਮਪਾ ਸਪੋਰਟ ਦੇ ਲਈ ਕਰਦੀ ਹੈ ਕੋਈ ਤਾਲੀਆਂ ਜੋ ਅੱਜ ਕੱਲ੍ਹ ਆਪਕੇ ਨਾਲ ਮੁਸ਼ਕਿਲਾਂ ਆਉਂਦੇ ਨੇ ਬੜਾ ਇੱਥੇ ਨਸ਼ੇ ਵਾਸਤੇ ਨਸ਼ਾ ਬਹੁਤ ਹੀ ਫੇੜਦੇ ਵਿੱਚ ਆ ਗਏ ਹੈ ਸੇ ਤੋਂ ਤੱਕ ਜੀ ਇਹਨਾਂ ਮੱਦੇ ਬੋਧੂ ਮਰ ਕੇ ਟਾਣਾ ਦੇ ਵੀਰ ਮਰ ਕੇ 4 ਵਜੇ ਦਾ ਪਹੁੰਚਾ ਅੱਜ ਸਾਰੇ ਕਿ ਦੁਖੀ ਪੁੱਤ ਲੇਕਰ ਜਿਨ੍ਹਾਂ ਦੇ ਧੀਆ ਪੁੱਤ ਨਸ਼ਾ ਕਰਦੇ ਆ ਉਹ ਅੱਗੇ ਆਗੂ ਆ ਕੇ ਨਹੀਂ ਆਏ ਉਹਨਾਂ ਵਾਸਤੇ ਵੀ ਮੈਂ ਗਲਤ ਥੋੜਾ ਕਰਦੀ ਕਿਉਂਕਿ ਆਪ ਨੂੰ ਪਤਾ ਵਾ ਕਿ ਸਾਡੇ ਸਾਰਿਆਂ ਦੇ ਧੀਆ ਪੁੱਤ ਸਪੱਸ਼ਟ ਧਰਮ ਜਿਹੜਾ ਕਹਿੰਦੇ ਡਰ ਗਿਆ ਸੋ ਮਰ ਗਿਆ ਜੇ ਤੁਸੀਂ ਜਿਹੜਾ ਮੁੱਦਾ ਚੁੱਕਿਆ ਤੁਹਾਨੂੰ ਯਾਦ ਆਏਗਾ ਕੋਈ ਥੱਲ ਪਾਉਂਗੀ ਅਸੀਂ ਥੱਲ ਪਾਉਣਾ ਚਾਹੁੰਦੇ ਆ ਜੀ ਸਰਕਾਰ ਤੇ ਕਿਹੜੀ ਬੇਨਤੀ ਆ ਜਦੋਂ ਸਰਕਾਰਾਂ ਬਣਦੀਆਂ ਹੱਥ ਜੋੜ ਕੇ ਬੇਨਤੀਆਂ ਕਰਦੀਆਂ ਮਾਪੀ ਨਸ਼ਾ ਬੰਦ ਕਰਦਾਂਗੇ ਉਹ ਕਰਦਾਂਗੇ ਜੇ ਕਰਦਾਂਗੇ ਜਦੋਂ ਕੋਟ ਲੈਣ ਲਈ ਆਡੇ ਕੋਲ ਹੱਥ ਜੋੜ ਕੇ ਆਉਂਦੇ ਆ ਹੱਥ ਜੋੜ ਕੇ ਦੇ ਸਭ ਲੋਕ ਜੱਟ ਸਾਹਿਬ ਅਸੀਂ ਆ ਕਰਦਾਂਗੇ ਅਸੀਂ ਉਹ ਕਰਦਾਂਗੇ ਅੱਜ ਕਿਉਂ ਨਹੀਂ ਨਸ਼ਾ ਬੰਦ ਕਰਾਇਆ ਜਾਂ ਅਕੰਜੀ ਵਾਰ ਵਾਰ ਬਣੇ ਕਹਿੰਦੇ ਅੱਠ ਦਿਨਾਂ ਵਿੱਚ ਨਸ਼ਾ ਬੰਦ ਕਰਦਾਂਗੇ ਕਿਉਂ ਨਹੀਂ ਕਰਵਾ ਰਹੇ ਸ਼ਿਸ਼ਮਤ ਨਾਂ ਆ ਕੇ ਪੁਸਵਾਰੇ ਆਉਂਦੇ ਆ ਬੜਾ ਪਹਿਲਾਂ ਹਜ਼ਾਰ ਬਣਾਉਂਦੇ ਆ ਲਾ ਕੇ ਬਾਹਰ ਜਾਂਦੇ ਆ ਪੁਸ ਨਹੀਂ ਪ੍ਰਸ਼ਾਸਨਾਂ ਇਹ ਕੀ ਰੱਖਣੀ ਆ ਜੀ ਵੇਖੋ ਜਿਸ ਤਰ੍ਹਾਂ ਟਾਈਮ ਆਮ ਆਦਮੀ ਪਾਣੀ ਦੀ ਸਰਕਾਰ ਬਣੀ ਗਈ ਉਹਨਾਂ ਨੇ ਬਹੁਤ سارے ਵਾਅਦੇ ਕੀਤੇ ਸੀ ਕਿ ਅਸੀਂ 8 ਜਨਾਂ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਨਸ਼ਾ ਜਿਹੜਾ ਖਤਮ ਕਰਦਾ ਜੀ ਅਜੇ ਤੱਕ ਤੇ ਕੋਈ ਵੀ ਇਹੋ ਜਿਹਾ ਨਹੀਂ ਹਾਨੂੰ ਕੋਈ ਮਿਲਿਆ ਕਿ ਪਿੰਡ ਦੇ ਵਿੱਚੋਂ ਜਾਂ ਸ਼ਹਿਰਾਂ ਤੋਂ ਨਸ਼ਾ ਕਤਮ ਹੋ ਜੇ ਅੱਜ ਥੋੜੇ ਹੀ ਦਿਨਾਂ ਦੀ ਗੱਲ ਆ ਗਿਆ ਸਾਡੇ ਪਿੰਡ ਲਾਗੇ ਬਦਾਰਪੁਰ ਤੋਂ ਇੱਕ ਨੌਜਵਾਨ ਵੀਰ ਦੀ ਮੌਤ ਹੋ ਚੁੱਕੀ ਆ ਟੀਕਾ ਲਾ ਕੇ ਆਹ ਸਾਡੇ ਪਿੰਡ ਠੱਡੀਆਂ ਦਾ ਨਾਮ ਸ਼ਰੀਆਮ ਪਹਿਲੇ ਨੰਬਰ ਤੇ ਆਉਣ ਡਿਆ ਜੀ ਠੱਡੀਆਂ ਵਿੱਚ ਬਹੁਤ ਜ਼ਿਆਦਾ ਨਸ਼ਾ ਵੇਚਦਾ ਵਾ ਅੱਜ ਤੱਕ ਨਾ ਕਦੀ ਪੁਲਿਸ ਨੇ ਆਣ ਕੇ ਚੱਕਰ ਮਾਰਿਆ ਤੇ ਨਾ ਹੀ ਜਿਹੜੇ ਸ਼ਰੀਆਮ ਦਾ ਕੇਡਰ ਵਿੱਚ ਉਹ ਨਹੀਂ ਭਾਈ ਜਾਂਦੇ ਜੀ ਨਸ਼ਾ ਤੇ ਨਹੀਂ ਉਹਨਾਂ ਨੂੰ ਚੱਕਿਆ ਤੁਸੀਂ ਅੱਜ ਕੀ ਸਰਕਾਰਾਂ ਕੋ ਕੀ ਮੰਗ ਰੱਖਦੇ ਆ ਅਸੀਂ ਸਰਕਾਰਾਂ ਕੋ ਇਹ ਮੰਗ ਰੱਖਦੇ ਆ ਕਿ ਜਿਹੜੇ ਮਾਵਾਂ ਦੇ ਪੁੱਤ ਤੇ ਭੈਣ ਦੇ ਵੀਰ ਤੇ ਸੁਹਾਗ ਟੰਗੀਆਂ ਦੀ ਉੱਜੜ ਰਹੀਆਂ ਆ ਉਹਨਾਂ ਤੇ ਸਖਤ ਤੋਂ ਸਖਤ ਜਿਹੜੇ ਨਸ਼ਾ ਵੇਚਿਆ ਕਾਰਵਾਈ ਕਰਕੇ ਕਿ ਉਹਨਾਂ ਭੈਣ ਭਰਾਵਾਂ ਦਾ ਪਹੁੰਚਾਓ ਤੁਸੀਂ ਇੱਥੇ ਕਿੰਨੇ ਚਿਰ ਰੋਸ ਪ੍ਰਦਰਸ਼ਨ ਕਰੋਗੇ ਇੱਕ ਜੀ ਰੋਸ ਪ੍ਰਸ਼ਾਦ ਨੂੰ ਪੁਲਿਸ ਪ੍ਰਸ਼ਾਸਨ ਇਥੇ ਆ ਗਿਆ ਵਾ ਪਹਿਲਾਂ ਵੀ ਚਲੋ ਪੁਲਿਸ ਪਹੁੰਚੀ ਹੀ ਤੇ ਉਹਨਾਂ ਦੇ ਉਸਲੇ ਭਰਾ ਨੂੰ ਫੜ ਕੇ ਲੈ ਗਈ ਜਿਹੜੇ ਮੁੰਡੇ ਨੇ ਗਲਤੀ ਕੀਤੀ ਆ ਤੇ ਉਹ ਹੋਰ ਹੁਣ ਕਹਿੰਦੇ ਕਿ ਉਹਨਾਂ ਦੇ ਘਰ ਦਾਲੇ ਵੱਜਿਆ ਸਾਰਾ ਪਰਿਵਾਰ ਘਰ ਨਹੀਂ ਆ ਤੇ ਹੁਣ ਪੁਲਿਸ ਇੱਥੇ ਆਈਏ ਤੇ ਬਸ ਚਾਹ ਦਾ ਦੋਸ਼ੀ ਕਿਹਨੂੰ ਮੰਨਦੇ ਆ ਨਸ਼ਾ ਲੈਣ ਦੇ ਵਿੱਚ ਕਿਹਨੂੰ ਦੋਸ਼ੀ ਮੰਨਦੇ ਆ ਨਸ਼ਾ ਦੇ ਵੇਚਣ ਦੇ ਵਿੱਚ ਜਿਆਦਾ ਸਰਕਾਰ ਨੂੰ ਦੋਸ਼ੀ ਮੰਨਿਆ ਜਾਂਦਾ ਜਿਹੜੀ ਆ ਕੇ ਮਤਲਬ ਨਹੀਂ ਕੋਈ ਕਾਰਵਾਈ ਕਰਦੀ ਸੁਣਦੀ ਹੋਰਸ ਨਹੀਂ ਸੁਣਦੀ ਕੋਈ ਨਾ ਲਈ ਜਾਂਦੀ ਆ ਜਿਹੜੇ ਲਾਉਣ ਵਾਲੇ ਆਂ ਮੁੰਡੇ ਦਿਹਾੜੀ ਦੇ 400 ਰੁਪਿਆ ਦਿਹਾੜੀ ਲਿੰਦੇ ਆ ਜੀ ਤੇ ਤਿੰਨ ਟਾਈਮ ਟ੍ਰਿਕ ਲਾਉਂਦੇ ਨੇ ਸੋਹੂ ਦਾ ਘਰ ਘਨਾ ਤੋਂ ਜਾ ਕੇ ਆਪਣੀ ਮੰਝੇ ਪੀੜੇ ਵੇਚ ਦਿੱਤੇ ਆ ਤੇ ਘਰ ਦੀ ਕੋਈ ਵੀ ਜਾਇਦਾਦ ਨਹੀਂ ਉਹਨਾਂ ਦੀ ਨਸ਼ੇ ਦੀ ਨਹੀਂ ਪੂਰਤੀ ਹੁੰਦੀ ਜੋ ਬਹੁਤ ਹੀ ਜ਼ਿਆਦਾ ਮਨ ਆਪਣੇ ਘਰ ਆਜਾ ਅੰਟੀ ਜੀ ਤੁਹਾਡਾ ਜੋਲਾ ਕਰਮੇਲਪੁਰ ਹਾਂਜੀ ਅੱਜ ਤੁਸੀਂ ਮੈਂ ਇਹ ਆਨੇ ਆਂ ਤੇ ਨਾ ਬੰਦ ਹੋਣਾ ਚਾਹੀਦਾ ਸਾਬ ਹਾਂਜੀ ਵੇਖ ਦੁਨੀਆ ਤੇ ਵੇਖ ਆਇਆ ਤਿਆ ਆਇਆ ਤਿਆ ਨਾਲ ਇਹਨਾਂ ਦਾ ਬੇੜਾ ਕਰਕੋ ਹੋ ਜਵੇ ਸਾਡੇ ਬੱਚਿਆਂ ਦੀ ਬਰਬਾਦੀ ਕਰ ਦਿੱਤੀ ਆ ਕਿੰਨਾ ਕੀਤੀ ਕਿੰਨਾ ਵੱਲ ਬਰਬਾਦੀ ਹੋ ਰਹੀ ਆ ਸਰਕਾਰ ਨੇ ਇਹ ਵਾਲਾ ਕਿ ਜਿਹੜੇ ਸਮੈਕ ਵਾਲੇ ਆ ਸਾਡੇ ਘਰ ਵਿੱਚ ਖੁਦ ਸਾਡੇ ਘਰ ਲਾ ਕੇ ਵੇਖਣ ਲਈ ਆ ਤੁਸੀਂ ਕੋਈ ਪੁਲਿਸ ਪ੍ਰਸ਼ਾਸਨ ਨੂੰ ਕੋਈ ਦਰਖਾਸਤ ਦਿੱਤੀ ਆ ਦਿੱਤੀ ਦਰਖਾਸਤ ਆ ਪਹਿਲੇ ਲੈ ਕੇ ਕਾਹ ਕਹੀਏ

ਆਪ ਦੇ ਪਿਓ ਕੰਮ ਕਰਕੇ ਆਇਆ ਤਾਂ ਪਰ ਰਈ ਜਾਂਦਾ ਫੇਰ ਤਾਂ ਨਿਕਾ ਲ ਲੈਣਾ ਉਹਨੂੰ ਸੱਚਾ ਪਤਾ ਆਪੇ ਹੀ ਕਿੱਕਣੀ ਦਾ ਰੋਟੀ ਕਰਦੀ ਆ ਕਿਉਂ ਮੇਰੀ ਘਰ ਦੀ ਚੀਜ਼ ਵਾ ਸਭ ਵੇਚ ਦਿੱਤੇ ਜਾਂ ਸਮੁੰਦਰ ਪਰਿਆ ਗਿਆ ਜਦੋਂ ਤਰ ਪੰਛੀ ਦੇਖ ਦਿੱਤੇ ਆ ਮੇਰੇ ਜਿੱਥੇ ਕੁਝ ਨਹੀਂ ਰਹਿ ਗਿਆ ਕਿ ਕਿਸੇ ਕੋਲੋਂ ਸਾਹ ਨਾ ਕਹੇ ਕਿਸੇ ਨੂੰ ਨਮਸਕਾਰ ਨਾ ਆ ਕੀ ਲਈ ਭਰ ਨਹੀਂ ਕੋਈ ਨਹੀਂ ਸੁਣਿਆ ਨਾ ਪਿਆਸ ਨਹੀਂ ਗਈ ਅੱਜ ਨਹੀਂ ਜਣੀ ਗਈ ਮੇਰੀ ਅਕੇਲੇ ਆਉਂਦੇ ਨਹੀਂ ਉੱਤਣਾ ਨਸ਼ੇ ਦੇ ਨਾਮ ਦਾ ਪਰੇਸ਼ਾਨ ਕਰਦੇ ਜੋ ਕਿ ਅੱਜ ਨਸ਼ਾ ਤਸਕਰੀ ਹੋ ਰਹੀ ਆ ਤੇ ਉਹਦੇ ਸੰਬੰਧ ਦੇ ਵਿੱਚ ਇਹ ਕੀ ਕਹਿਣਾ ਚਾਹੁੰਦੇ ਆ ਤੇ ਆਪਣਾ ਕੀ ਪੱਖ ਰੱਖਦੇ ਆ ਕੀ ਨਾ ਵੀ ਕਿਹਾ ਨਸ਼ਾ ਸੁਖਨਾ ਬੈਂਜੀ ਨਸ਼ੇ ਦੇ ਸੰਬੰਧ ਵਿੱਚ ਅਸੀਂ ਅੱਜ ਜੋ ਗੁਰਦੁਆਰਾ ਸਾਹਿਬ ਵਿਖੇ ਲਾਉਸ ਮੈਟ ਕੀਤੀ ਸੀ ਜਿਹਦੇ ਵਿੱਚ ਸਾਰਾ ਹੀ ਨਗਰ ਇਕੱਤਰ ਹੋਇਆ ਉਹ ਜੇ ਬੀਬੀਆਂ ਭੈਣਾਂ ਸਾਡੇ ਜ਼ਿੰਮੇਦਾਰ ਪਰਿਵਾਰਾਂ ਚੋਂ ਵੀ ਟੋਨਾ ਸਾਰਾ ਪਿੰਡ ਇਕੱਠਾ ਹੈ ਜਿਸ ਕਰਕੇ ਅਸੀਂ ਜੋ ਵੀ ਪਿੰਡ ਦੇ ਬੰਦੇ ਨਸ਼ਾ ਵੇਚਦੇ ਅਸੀਂ ਇਕੱਲੇ ਇਕੱਲੇ ਬੰਦੇ ਦਾ ਨਾਮ ਲਖਾਇਆ ਉਹਦੇ ਵਿੱਚ ਕੁਝ ਵਿਅਕਤੀ ਜਿਸ ਜੋ ਉਸ ਟਾਈਮ ਪੰਚਾਇਤ ਦੇ ਵਿੱਚ ਸੀਗਾ ਜੀ ਉਸ ਨੇ ਉਸ ਦਾ ਜਦੋਂ ਉਸ ਵੇਲੇ ਨਾਮ ਲਖਾਇਆ ਮੈਂ ਸਰਦਸਕਰਤਾ ਤੇ ਉਸ ਨੇ ਸਰਪੰਚ ਸਾਹਿਬ ਦੇ ਜੀ ਚਪੇੜ ਮਾਰਦੀ ਜੀ ਭਰੀ ਸਭਾ ਦੇ ਵਿੱਚ ਵੀ ਉਹਨਾਂ ਇਹ ਗੱਲ ਕਹਿਤਾ ਵੀ ਨਾ ਕੋ ਲਖਾਇਆ ਜੀ ਮੇਰਾ ਦੇਖੋ ਜੀ ਜਿਹੜਾ ਇੱਥੇ ਵੀ ਜੀ ਮੈਂ ਤੁਹਾਡੀ ਗੱਲ ਰੋਕਦੀ ਆ ਪੁਲਿਸ ਪ੍ਰਸ਼ਾਸਨ ਨੇ ਕੀ ਕੀਤਾ ਜਦੋਂ ਕੰਪਲੇਨਟ ਦਿੱਤੀ ਆ ਕੁਛ ਨਹੀਂ ਕੀਤਾ ਪੁਲਿਸ ਪ੍ਰਸ਼ਾਸਨ ਨੇ ਹਸਪਤਾਲ ਲੈ ਕੇ ਨਹੀਂ ਨਹੀਂ ਹਸਪਤਾਲ ਲੈ ਕੇ ਦੇਖ ਜੀ ਪੁਲਿਸ ਪ੍ਰਸ਼ਾਸਨ ਨੇ ਭੈਣੇ ਇਸ ਤਰ੍ਹਾਂ ਕਿ ਪੁਲਿਸ ਪ੍ਰਸ਼ਾਸਨ ਜਦੋਂ ਉਸ ਨੂੰ ਫੌਂਡ ਕੀਤਾ ਉਸ ਨੂੰ ਤੇ ਉਹ ਆਇਆ ਜੀ ਉਹਨਾਂ ਨੇ ਉਹ ਵਿਅਕਤੀ ਸੀ ਜੋ ਘੜੀ ਘੜੀ ਭੱਜ ਗਿਆ ਤੇ ਉਸ ਦੇ ਘਰ ਜਦੋਂ ਸ਼ਾਫਾ ਮਾਰਿਆ ਗਿਆ ਉਸ ਦਾ ਭਰਾ ਮੌਕੇ ਤੇ ਬਰਾਮਦ ਕੀਤਾ ਗਿਆ ਜੀ ਹੁਣ ਇਸ ਗੱਲ ਦਾ ਕਲੀਅਰ ਨਹੀਂ ਆ ਜੀ ਵੀ ਉਸ ਉਹ ਬੰਦਾ ਉਸ ਟਾਈਮ ਘਰ ਸੀਗਾ ਜਾ ਉਹਦੇ ਪਰਿਵਾਰ ਦੇ ਲਾਗੇ ਬੰਨੇ ਕਿਤੇ ਬੋਲੇ ਸੀਗਾ ਤੇ ਉਸਦੇ ਭਰਾ ਨੂੰ ਲੈ ਗਈ ਆ ਜੀ ਪੁਲਿਸ ਫੜ ਕੇ ਇਸ ਵਿਸ਼ੇ ਤੇ ਅਸੀਂ ਇਕੱਠੇ ਹੋਏ ਆ ਤੇ ਉਹਦਾ ਭਰਾ ਵੀ ਬਾਅਦ ਦੇ ਵਿੱਚ ਉਹਦਾ ਭਰਾ ਜਿਹੜਾ ਬਾਜੀ ਉਹ ਪਿੰਡ ਦੇ ਵਿੱਚ ਉਸੇ ਤਰ੍ਹਾਂ ਤੁਰੇ ਫਿਰਦਾ ਦੁਬਾਰਾ ਪੁਲਿਸ ਨੂੰ ਫੋਨ ਕੀਤਾ ਗਿਆ ਉਹ ਫਿਰ ਦੁਬਾਰਾ ਪਾੜ ਗਿਆ ਇਸ ਵਾਰ ਜੇ ਅਸੀਂ ਇੰਤਵਾਦੀ ਚੱਕਾ ਜਾਮ ਕਿ ਉਸ ਬੰਦੇ ਦੇ ਕਾਰਨ ਹੋਵੇ ਜਿਸ ਨੇ ਕਿ ਸਾਡੀ ਪੰਚਾਇਤ ਦੀ ਵੀ ਕੋਈ ਇੱਜ਼ਤ ਨਹੀਂ ਕੀਤੀ ਦੇਖੋ ਜੀ ਕੋਈ ਵੀ ਗੱਲਬਾਤ ਹੁੰਦੀ ਇਸ ਬਾਰੇ ਕੋਈ ਵੀ ਜੋ ਵੀ ਅਸੀਂ ਕਾਰਵਾਈ ਕਰਾਉਣਾ ਚਾਹੁੰਦੇ ਸੱਧਿਆ ਜੀ ਸਰਪੰਚ ਸਾਹਿਬ ਸਰਪੰਚ ਸਾਹਿਬ ਨੇ ਬਿਲਕੁਲ ਸਾਰੇ ਪਾਸੇ ਸੁਣਿਆ ਜੀ ਪਰ ਉਹਦੇ ਵਿੱਚ ਉਹ ਦਸਾ ਦਸ ਕਰਦੇ ਬਹੁਤ ਜਿਆਦਾ ਮਾੜੀ ਗੱਲ ਕੀਤੀ ਹੈ ਜੀ ਅਸੀਂ ਪ੍ਰਸ਼ਾਸਨ ਕੋਲ ਹੋਏ ਮੰਨ ਕਰਦੇ ਆ ਜੀ ਵੀ ਵੀਰੇ ਚੁੱਪ ਜਾ ਹਾਂਜੀ ਹਾਂਜੀ ਸਰਦਾਰ ਪਾਕਾ ਸਰਦਾਰ ਜੀ ਮਤਲਬ ਪ੍ਰਸ਼ਾਸਨ ਨੇ ਕੋਈ ਤੁਹਾਡੀ ਕਾਰਵਾਈ ਨਹੀਂ ਕੀਤੀ ਸਰਪੰਚ ਸਾਹਿਬ ਹੁਣ ਵੀ ਦਿਓ ਕਈ ਜਾਂਦੇ ਨੇ ਬੰਦਾ ਪਹੋੜਾ ਵਾ ਬੰਦਾ ਜਦੋਂ ਪੁਲਿਸ ਸਾਹਿਬ ਚਲੇ ਜਾਂਦਾ ਵਾ ਫਿਰ ਭਾਵੇਂ ਮੈਨੂੰ 1 2 ਜਿਹੜੇ ਸੁਧਾਰਨੇ ਪੜ ਭਾਵੇਂ ਪੁੱਠੇ ਲਮਕਾਉਣੇ ਪਣ ਪਰ ਸਜੋਗ ਜਿੱਦਾਂ ਇਹ ਪਿੰਡ ਨੇ ਦਿੱਤਾ ਨਾ ਇਦਾਂ ਹੀ ਦਿਓ ਸਾਰੇ ਪਿੰਡ ਮੈਨੂੰ ਠੀਕ ਆ ਬਾਈ ਹਾਂ ਬੋਲੇ ਸੋਨ ਹੋ ਸਾਰੇ ਪਿੰਡ ਇਕੱਠਿਆਂ ਦੇ ਵਿੱਚ ਜ਼ਿਲ੍ਹਾ ਅੰਮ੍ਰਿਤਸਰ ਹਰ ਇੱਕ ਇੱਕ ਪਿੰਡ ਦੀ ਸਮੱਸਿਆ ਵਾ ਪਰ ਅੱਜ ਇੱਥੇ ਘਟਨਾ ਵਾਪਰੀ ਕਿ ਪਿੰਡ ਦੇ ਮੋਹਤਬਰ ਸਰਪੰਚ ਨੇ ਰੋਕਣ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਸਰਪੰਚ ਦੇ ਨਾਲ ਮਾੜਾ ਚੰਗਾ ਬੋਲਿਆ ਔਰ ਸਰਪੰਚ ਦੇ ਉੱਤੇ ਹੱਥ ਚੁੱਕਿਆ ਪਿੰਡ ਠੱਠੀਆਂ ਕੋਈ ਬਦਲਾਅ ਨਹੀਂ ਜੋ ਆਇਆ ਭਗਵੰਤ ਮਾਨ ਦੇ ਕੋਲ ਮੈਂ ਸਾਰੇ ਪ੍ਰੂਫ ਇਕੱਠੇ ਕਰਕੇ ਖੁਦ ਜਾਣਾ ਵਾਂ ਮੈਂ ਟਾਈਮ ਉਹਦੇ ਨਾਲ ਸੈੱਟ ਕਰਨ ਡਿਆ ਵਾਂ ਤੇ ਸੋ ਸਾਰੇ ਮੇਰੇ ਵੀਰ ਸਹਿਯੋਗਦਾਰ ਬਾਬੇ ਬਕਾਲੇ ਸਾਹਿਬ ਦੇ ਵਿੱਚ ਹੀ ਅੱਗੇ ਕਾਲਾ ਹਫਤਾ ਸ਼ੁਰੂ ਕੀਤਾ ਹੈ ਨਾ ਆਪਾਂ ਸਾਰਿਆਂ ਨੇ ਹੁਣ ਐੜਕਾਂ ਕਾਲਾ ਮਹੀਨਾ ਸ਼ੁਰੂ ਕਰਨਾ ਔਰ ਇੱਕ ਮਹੀਨੇ ਦੇ ਵਿੱਚ ਵਿੱਚ ਸਾਰੇ ਦੁਨੀਆ ਭਰ ਦੇ ਵਿੱਚ ਦੱਸ ਦੇਣਾ ਵੀ ਬਹੁਤ ਟੰਡੋਰਾ ਪੇਟ ਦੇ ਆ ਜੀ ਨਸ਼ਾ ਖਤਮ ਕਰ ਦਿੱਤਾ ਅਸੀਂ ਨੌਜਵਾਨਾਂ ਰੋਜ਼ਗਾਰ ਦਿੱਤਾ ਕੋਈ ਨਹੀਂ ਜੋ ਪੰਜਾਬ ਦੇ ਲੋਕ ਬੜੇ ਦੁਖੀ ਜੋ ਆ ਮੇਰੀਆਂ ਮਾਤਾਵਾਂ ਮੇਰੀਆਂ ਭੈਣਾਂ ਨਿਕਲ ਕੇ ਬੱਚੇ ਜਿਹੜਿਆ ਗਰਮੀ ਦੇ ਵਿੱਚ ਧੁੱਪ ਦੇ ਵਿੱਚ ਮਰਨ ਦੇ ਜੋ ਨਸ਼ਾ ਨਹੀਂ ਜੋ ਬੰਦ ਹੋ ਰਿਹਾ ਤੇ ਜੇ ਕੋ ਪੰਜਾਬ ਦਾ ਭਲਾ ਚਾਹੁੰਦਾ ਵਾ ਜੇ ਭਗਵੰਤ ਮਾਨ ਤੂੰ ਪੰਜਾਬ ਦਾ ਭਲਾ ਚਾਹੁੰਦਾ ਵਾ ਤੇ ਇਸ ਕੰਮ ਵੱਲ ਥੋੜਾ ਜਿਹਾ ਧਿਆਨ ਦੇ ਜਿਆਦਾ ਧਿਆਨ ਦੇ ਅੱਜ ਅਸੀਂ ਜਿਹੜੇ ਵੇਚਦੇ ਉਹਨਾਂ ਦੇ ਘਰਾਂ ਗਾੜੀਆਂ ਆਏ ਆ ਪਰ ਘਰੋਂ ਨਹੀਂ ਨਿਕਲਦੇ ਭੱਜ ਗਏ ਆ ਘਰਾਂ ਤੋਂ ਬਟ ਇੱਕ ਗੱਲ ਸੁਣ ਲਓ ਮੇਰੀ ਅੱਜ ਤੇ ਨਿਕਲ ਗਏ ਜੋ ਬੋਰਡ ਹਰ ਇੱਕ ਪਿੰਡ ਦੇ ਵਿੱਚ ਹੁੰਦਾ ਵਾ ਪੁੱਠਾ ਲਮਕਾਵਾਂਗੇ ਛੱਡ ਦੋ ਵੇਚਣੇ ਛੱਡ ਦੋ ਪੀਣੇ ਛੱਡ ਦੋ ਜੇ ਕੋਈ ਛੱਡਣਾ ਚਾਹੁੰਦਾ ਮੇਰੇ ਨਾਲ ਸੰਪਰਕ ਕਰੋ ਔਰ ਜੇ ਨਹੀਂ ਫਿਰ ਵੀ ਕੋਈ ਤੰਗ ਕਰਦਾ ਤੇ ਪੁੱਠੇ ਲਮਕਾਵਾਂਗੇ ਜਿਹੜੇ ਪਰਚੇ ਆਉਣਗੇ ਝੱਲ ਲਾਂਗੇ ਬੋਲੇ ਸੋਨਿਆ ਸਿਆਪਾਲਾ ਤਾਂ ਇਹਦੇ ਮਤਲਬ ਵਿੱਚ ਕੀ ਕਹਿਣਾ ਚਾਹੁੰਦਾ ਜਿਹੜਾ ਹਾਈਵੇ ਰੋਡ ਤੇ ਧੰਨ ਲੱਗਾ ਇਹ ਆਮ ਪਾਰਟੀ ਨੇ ਇੱਕ 13 ਮੈਂਬਰੀ ਕਮੇਟੀ ਬਣਾਈ ਪਿੰਡ ਠੱਠੀਆਂ ਦੇ ਵਿੱਚ ਹਰ ਮੁੱਦੇ ਦੇ ਉੱਤੇ ਉਹ ਮਸ਼ਲਾ ਲੱਗਣਗੇ 13 ਦੇ 13 ਜਿਹੜੇ ਮੈਂਬਰ ਚੁਣੇ ਨੇ ਉਹਨਾਂ ਦਾ ਪ੍ਰਧਾਨ ਜਨਾ ਸਰਦਾਰ ਮਜੀਦ ਸਿੰਘ ਜੀ ਅੱਜ ਸਵੇਰੇ ਇਹਨਾਂ ਇਸੇ ਇਸ ਤੋਂ ਸੰਬੰਧ ਵਿੱਚ ਇਹਨਾਂ ਇੱਕ ਮੀਟਿੰਗ ਰੱਖੀ ਸੀ ਜਿਹਦੇ ਵਿੱਚ ਮੀਟਿੰਗ ਦੇ ਵਿੱਚ ਦੋ ਨੌਜਵਾਨ ਕਿਹੜੇ ਸੰਬੰਧ ਦੇ ਵਿੱਚ ਮੀਟਿੰਗ ਰੱਖੀ ਗਈ ਹੈ ਇਹ ਟੋਟਲ ਮੁੱਦਿਆਂ ਦੇ ਉੱਤੇ ਜੋ ਵੀ ਪਿੰਡ ਦਾ ਕੋਈ ਨਸ਼ਾ ਮੇਨ ਇੱਡਾ ਕੀ ਹੈ ਜੀ ਮੇਨ ਮੁੱਦਾ ਜੋ ਲੜਾਈ ਹੁੰਦੀ ਜਾਂ ਵਾਰਾ ਮੁੱਡੇ ਘੁੰਮਦੇ ਜਾਂ ਦਸਵਾ ਕੋਈ ਵੀ ਗੱਲ ਜਿਹੜੀ ਮੁੱਦੇ ਤੇ ਕਿਹੜੀ ਗੈਰ ਕਾਨੂੰਨੀ ਹੋਵੇ ਮਾਲਕ ਮੋਟਾ ਚੋਰੀ ਦਾ ਥਣਦਾ ਹਰ ਮੁੱਦੇ ਦੇ ਉੱਤੇ ਜਿਹੜੀ 13 ਬੰਦੇ ਕਮੇਟੀ ਬਣਾਈ ਪਿੰਡਜਾਂ ਨੂੰ ਇਹ ਬੁਲਾਵਟ ਬੰਦ ਕੀਤਾ ਕਿ ਕੋਈ ਤੁਹਾਨੂੰ ਗੱਲ ਹੁੰਦੀ ਆ ਤੁੰਗ ਕਿੰਨ ਚਾਰਜ ਮੈਂ ਬਾਬਾ ਕਲੇ ਮੈਨੂੰ ਦੱਸੋ ਮੇਰੇ ਤੋਂ ਪਹਿਲਾਂ ਪਿੰਡ ਦੀ ਤੁਹਾਡੇ 13 ਮੈਂਬਰ ਕਮੇਟੀ ਉਹਨਾਂ ਨੂੰ ਦੱਸੋ ਕੋਈ ਵੀ ਤੁਹਾਡੇ ਗੈਰ ਕਾਨੂੰਨੀ ਤਰ੍ਹਾਂ ਜਾਂ ਕੋਈ ਕੰਮ ਹੋਣਾ ਉਹਨਾਂ ਨੂੰ ਦੱਸੋ ਪੈ ਗਈ ਜਿਹੜਾ ਹਾਈ ਦੇ ਰੋੜੇ ਉਥੋਕਿਆ ਨੌ ਦਿਨਾਂ ਦੀ ਇਹ ਪੈ ਗਈ ਵੀ ਜੋ ਮੌਕੇ ਦੇ ਉੱਤੇ ਦੋ ਜਣ ਹੈਗੇ ਇੱਕ ਕਲਦੀਪ ਸਿੰਘ ਸਾਨੂੰ ਹਜੇ ਪਿੱਛੇ ਦੇ ਪਰਮੂਸ਼ਨ ਜਗੀਰ ਸਿੰਘ ਇਹ ਨੌਤਾ ਚਾਹਤ ਚੰਗੀ ਬੋਲਿਆ ਉਹਦੇ ਉੱਪਰ ਕਮੇਟੀ ਨੂੰ ਬੋਲਣ ਦਾ ਬਵਾਦ ਹੋ ਗਿਆ ਇਹਨਾਂ ਦਾ ਨਾਲ ਲਿਆ ਕਿ ਤੂੰ ਸਾਡੇ ਕੰਮ ਕਰਦਾ ਕੋਈ ਸੰਬੰਧ ਨਹੀਂ ਲਵਾ ਕੇ ਗਿਆ ਅੱਛੇ ਮੀਟਿੰਗ ਦਾ ਸ਼ਬਦ ਹੈ ਕੋਈ ਮਾੜਾ ਧੰਦਾ ਨਾ ਹੋਵੇ ਕੋਈ ਕੋਈ ਵੀ ਕੰਮ ਘਰ ਤੋਂ ਨਹੀਂ ਕੰਮ ਨਾ ਬੈਠੇ ਉਹਨੇ ਸਰਪੰਚ ਨੂੰ ਮਾੜਾ ਚੰਗਾ ਬੋਲਿਆ ਸਾਰਾ ਪਿੰਡ ਜਿਹੜਾ ਉਹਨੇ ਮੈਨੂੰ ਚੌਕੀ ਫੋਨ ਕੀਤਾ ਵੀ ਆਹ ਗੱਲ ਸਾਡੇ ਪਿੰਡ ਹੋ ਗਈ ਹੈ ਪੰਜਾਂ ਮਿੰਟਾਂ ਚ ਭਾ ਗਾ ਉਹਦਾ ਭਰਾ ਸਾਡੀ ਪੰਚਾਇਤ ਦੇ ਘਰ ਤੇ ਭਰਾਣ ਚੁੱਕ ਰਿਹਾ ਉਹ ਘਰ ਉਹਨਾਂ ਨਹੀਂ ਹੈਗਾ ਜਿਹੜਾ ਮੁੰਡਾ ਗੱਲ ਪਿਆ ਇਹਨਾਂ ਨੇ ਉਹਨੂੰ ਮੈਂ ਟੌਂਕੀ ਲੈ ਕੇ ਜਾਂਡਿਆ ਮੇਰੇ ਉਹਨਾਂ ਨੇ ਨਾ ਪਰਵਾਹਤਾ। ਉਹ 5-6 ਮਿੰਟ ਦੇ ਵਿੱਚ ਹੀ ਨਨਤਾ ਨਾ। ਨਾਨਾ ਨੂੰ ਸਾਹ ਦੋਣਾ ਇਸ ਮੁੱਦੇ ਨੂੰ ਲੈ ਕੇ ਲੱਗਾ ਕਿ ਜਹਾ ਹੋਰ ਇਸੇ ਮੁੱਦੋਂ ਲੈ ਕੇ ਲੱਗਾ ਕਿ ਸਾਡੇ ਜ਼ਿੰਮੇਵਾਰ ਬੰਦੇ ਨੂੰ ਮਾੜਾ ਕਿਉਂ ਬੋਲੇ। ਸ਼੍ਰੀਮਾਨ ਜੀ ਪਿੰਡ ਦੇ ਵਿੱਚ ਨੀਕਾ ਦੇ ਇਹ આરોਪ ਆ 11 ਬੰਦਿਆਂ ਦੀ ਲਿਸਟ ਦਿੱਤੀ ਗਈ ਜਿਹੜੇ ਨਸ਼ਾ ਵੇਚਦੇ ਆ ਲੇਕਿਨ ਤੁਹਾਡੇ ਵੱਲੋਂ ਕੋਈ ਕਾਰਵਾਈ ਨਹੀਂ ਹੁੰਦੀ। ਸਹੀ ਗੱਲ ਬਾਈ। ਤੁਹਾਨੂੰ ਕੋਈ ਵੀ ਬੰਦੇ ਨਹੀਂ ਤੁਹਾਨੂੰ ਕੋਈ ਸਵਾਲ ਨਹੀਂ ਕੀਤਾ। ਸਰਪੰਚ ਦਾ ਮਜ਼ਾ ਪਉਣਾ ਹੈ ਉਹ ਪਾ ਜਾਣੀ ਅਜੇ। ਜੰਮਤੋਂ ਚੋਂ بڑا ਦੋਸ਼ੀ ਘਰੋਂ ਭੱਜ ਗਿਆ ਉਹਦੇ ਭਰਾ ਨੂੰ ਫੜ ਕੇ ਦਿੱਤਾ ਜੋ ਬੰਦੀ ਕਾਰਵੇ ਖਰਚਾ ਦਾ ਦੋਸ਼ੀ ਉਸੇ ਵ ਲਈ ਨਿਕਲ ਆਇਆ ਘਰੋਂ ਬਾਹਰ ਸਾਰੀ ਦੁਨੀਆ ਬਹਿਣਾ ਇਨਕਾਰ ਕਰਦੇ ਆ ਜੋ ਵੱਟੇ ਭੜਾਣੇ ਪੜ ਕੇ ਉਹਨੂੰ ਫੇਰ ਲੰਗਾਤਾ ਇੰਨਾ ਵੀ ਗਿਆਕਾ ਵੇਖੋ ਜੀ ਮੇਰਾ ਨਾਮ ਮੰਨ ਲਈਏ ਜੀ ਬੇਨਤੀ ਹੈ ਕਿ ਅੱਜ ਦਾ ਜਿਹੜਾ ਮੁੱਦਾ ਵਾ ਨਾ ਮੇਨ ਜਿਹੜਾ ਮੁੱਦਾ ਵਾ ਸਾਡਾ ਨਸ਼ਿਆਂ ਦਾ ਮੁੱਦਾ ਹੈ ਕਿਉਂਕਿ ਸਾਡੇ ਨੇੜੇ ਵਦਾਦਪੁਰਾ ਪਿੰਡ ਜੀ ਉਥੋਂ ਕੋਈ ਨੌਜਵਾਨ ਵੀਰੀ ਤੋਂਨੇ ਪੀਗਾ ਲਵਾ ਲਾਇਆ ਸੀ ਨਸ਼ੇ ਵਾਲਾ ਉਹ ਥੋੜੇ ਦਿਨ ਪਹਿਲਾਂ ਡੈਥ ਹੋ ਗਈ ਉਹ ਆਲ ਪੰਜਾਬ ਦੇ ਵਿੱਚ ਜੀ ਉਹਦੀ ਜਿਹੜੀ ਵੀਡੀਓ ਆ ਉਹ ਵਾਇਰਲ ਹੋਈ ਆ ਤੇ ਜਿਹੜੀ ਵੀਡੀਓ ਵਾਇਰਲ ਹੋਈ ਆ ਉਹਦਾ ਮੇਨ ਮੁੱਦਾ ਜਿਹੜਾ ਨਸ਼ੇ ਦਾ ਆ ਜੀ ਸਾਡੇ ਪਿੰਡ ਦਾ ਨਾਂ ਆ ਜੀ ਸਾਡਾ ਠੱਠੀਆਂ ਪਿੰਡ ਕਿਉਂਕਿ ਅਸੀਂ ਤੇ ਆ ਮੁੱਖ ਮੰਤਰੀ ਸਾਹਿਬ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਵੇਖੋ ਸਾਡੇ ਸਾਡੇ ਪਿੰਡ ਦੇ ਬੜੇ ਨੌਜਵਾਨ ਮੈਂ ਇਹ ਨਾ ਗਿਣ ਲਗਾ ਤੇ ਬਹੁਤ ਜਿਆਦਾ ਗਿਨਤੀ ਆ ਜਿਹੜੇ ਕਿ ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਜਿਹੜੇ ਫਸੇ ਸੀ ਉਹਨਾਂ ਦੀ ਜਿਹੜੀ ਮੌਤ ਹੋ ਚੁੱਕੀ ਆ ਉਹ ਮਾਮਾਂ ਨੂੰ ਪੁੱਤ ਕੇ ਪੁੱਛ ਕੇ ਵੇਖੋ ਵੀ ਜਿਨ੍ਹਾਂ ਦੇ ਪੁੱਤ ਨਸ਼ਿਆਂ ਦੇ ਨਾਲ ਦੁਰਗੇ ਆ ਮੈਂ ਤੇ ਸਾਡੇ ਚੌਂਕੀ ਇੰਚਾਰਜ ਸਾਹਿਬ ਇਹ ਵੀ ਮੇਰੇ ਲਾਗੇ ਖੜੇ ਆ ਸਰ ਤੁਹਾਡੇ ਗਾੜੀ ਰਿਕਵੈਸਟ ਹੈ ਜੀ ਬੇਨਤੀ ਹੈ ਜੀ ਮੈਂ ਹੱਥ ਜੋੜ ਕੇ ਤੁਹਾਡੇ ਪੈਰੀਂ ਪੈ ਜਾਣਾ ਜੀ ਸਰ ਕੋਈ ਉਹੋ ਜਿਹਾ ਗੱਲ ਨਾ ਗੋਲਮੋਲ ਅੱਗੇ ਅੱਗੇ ਸਰ ਅੱਗੇ ਗੋਲਮੋਲ ਜਿਹੜੇ ਮੁੱਦੇ ਹੋ ਹੋ ਕੇ ਨਾ ਤੇ ਸਾਡੀ ਨੌਜਵਾਨ ਪੀੜੀ ਦਾ ਡੇੜਾ ਕਰ ਕੋ ਜ਼ਿਕਰੀ ਸਰ ਬੇਨਤੀ ਹੈ ਵੀ ਤੁਹਾਨੂੰ ਜੇ ਤਨਖਾਹਾਂ ਤੁਹਾਨੂੰ ਮਿਲ ਰਹੀਆਂ ਨਾ ਸਰ ਸਰ ਇੱਕ ਮਿੰਟ ਸਰ ਸਰ ਮੇਰੀ ਬੇਨਤੀ ਸਰ ਮੈਂ ਇੱਕ ਇਨਸਾਨੀਅਤ ਦੇ ਤੌਰ ਤੇ ਚਲੋ ਤੁਹਾਨੂੰ ਪੰਜਾਬ ਪੁਲਿਸ ਦੀ ਨੌਕਰੀ ਮਿਲੀ ਆ ਜੀ ਤੁਹਾਡੇ ਇਸ ਤਨਖਾਵਾਂ ਦੇ ਤੇ ਤੁਹਾਡਾ ਟੱਬਰ ਪਲ ਰਿਹਾ ਜੀ ਪਰ ਸਾਡੇ ਟੱਬਰ ਮਰ ਰਹੇ ਆ ਜੀ ਸਾਡੀ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਆ ਕਿ ਜਿਹੜੀ ਪਿਛੇ ਜੋ ਹੋ ਗਿਆ ਜੀ ਉਹ ਨੌਜਵਾਨ ਜਿਹੜੇ ਮਰ ਚੁੱਕੇ ਆ ਉਹਨਾਂ ਨੂੰ ਤੇ ਆਪਾਂ ਭੁੱਲ ਜਾਈਏ ਪਰ ਬੇਨਤੀ ਆ ਕਿ ਤੁਸੀਂ ਆਪਨੀ ਆਪ ਸਹਿਯੋਗ ਦਿਓ ਸਾਡੇ ਪਿੰਡ ਦਾ ਜਿਹੜਾ ਸਾਡੇ ਪਿੰਡ ਦਾ ਨਸ਼ੇ ਦਾ ਨਾਂ ਦੇ ਕਰਕੇ ਸਾਡਾ ਪਿੰਡ ਜਿਹੜਾ ਨਸ਼ਿਆਂ ਦੇ ਕਰਕੇ ਦੇਸਾਂ ਪਰਦੇਸਾਂ ਦੇ ਸਰ ਬਦਨਾਮ ਹੋ ਚੁੱਕਾ ਅੱਗੇ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਨਾ ਸਾਨੂੰ ਬੱਚੇ ਵਿਹੋਣੇ ਜਾਂ ਮੰਗਣੇ ਬਹੁਤ ਔਖੇ ਹੋ ਜਾਣਗੇ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਕੋਈ ਰਾਜਨੀਤੀ ਨਾ ਕੀਤੀ ਜਾਵੇ ਕੋਈ ਕਿਸੇ ਇਨਸਾਨੀਅਤ ਦੇ ਤੌਰ ਤੇ ਰੱਬ ਰੱਬ ਨੂੰ ਤੇ ਆ ਕੇ ਸਾਡੇ ਪਿੰਡ ਦਾ ਜਿਹੜਾ ਨਾਂ ਆ ਰਿਹਾ ਸਰ ਜਿਹੜੇ ਕੋਈ ਨਸ਼ੇ ਵੇਚ ਰਹੇ ਆ ਉਹਨਾਂ ਦਾ ਉਹਨਾਂ ਨੂੰ ਫੜਿਆ ਜਾਵੇ ਕਿਰਪਾ ਕਰਕੇ ਤੇ ਉਹਨਾਂ ਦੇ ਜਿਹੜੀ ਬੰਦੇ ਕਾਰਵਾਈ ਉਹਨਾਂ ਦੇ ਕੀਤੀ ਜਾਵੇ ਤੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਚਾਇਆ ਜਾਵੇ ਤੁਹਾਡੇ ਘੜ ਇਹੋ ਹੀ ਰੱਖਣਾ ਹੈ ਕਿ ਵੀਰ ਜੀ ਤੁਸੀਂ ਸੁਣ ਲਈਆ ਜੋ ਕਿ ਕੁਝ ਪ੍ਰਸ਼ਾਸਨ ਅੱਗੇ ਉਹਨਾਂ ਨੇ ਇੱਕ ਰਿਕੁਐਸਟ ਕੀਤੀ ਹੋਈ ਆ ਕਿ ਜੋ ਨਸ਼ਿਆਂ ਦੇ ਥੱਲ ਜਿਹੜੀ ਪਾਈ ਜਾਵੇ ਨਸ਼ਿਆਂ ਦਾ ਕਰਕੇ ਜਿਹੜੇ ਵਾਦ-ਵਿਆਦ ਹੋ ਰਹੇ ਆ ਇਸ ਟਾਈਮ ਜੋ ਸਰਪੰਚ ਮੌਜੂਦਾ ਦੇ ਉਹਨਾਂ ਦੇ ਵੀ ਹਮਲੇ ਹੋ ਰਹੇ ਆ ਆਹ ਪਬਲਿਕ ਦੇ ਵੀ ਹਮਲੇ ਹੋ ਰਹੇ ਆ ਉਹਦਾ ਸਿਰਫ ਮੇਨ ਮੁੱਦਾ ਜੋ ਆ ਨਸ਼ੇ ਨਸ਼ਿਆਂ ਦਾ ਕਰਕੇ ਹੀ ਜਿਹੜਾ ਬੱਚਿਆਂ ਨੂੰ ਨਹੀਂ ਪਤਾ ਲੱਗਦਾ ਕਿ ਇਹ